ਫਰੀਦਾ ਨੱਢੀ ਕੰਤ ਨਾ ਰਾਵਿਓ, ਵੱਡੀ ਥੀ ਮੂਈ ਆਸ, ਧੰਨ ਕਕੇਂਦੀ ਗੋਰਮੇ, ਤੈਂ ਸਹਿ ਨਾ ਮਿਲੀ ਆਸ।
ਨੰਢੀ ਕੰਤ ਨਾ ਰਾਵਿਓ, ਜਦ ਛੋਟੀ ਸੀ ਨਾ ਪਹਿਲਾਂ ਬਚਪਨ ਚ ਬੁੱਧ ਨੰਢੀ ਸੀ, ਜਿਹੜੀ ਪਹਿਲਾਂ ਜੰਮੀਓ ਸੀ, ਉਦੋਂ ਕੰਤ ਨਾ ਰਾਵਿਓ। ਉਦੋਂ 12 ਸਾਲ ਬਾਲਪਨ ਬੀਤੇ ਹੋ ਗਏ, 20 ਵਰਸ ਕੋਈ ਤਪਨਾ ਕੀ, ਚੱਲ ਨਿਕਲ ਗਈ ਗੱਲ, 32 ਹੋ ਗਏ।
ਵੱਡੀ ਥੀ ਮੂਈ ਆਸ,
ਜਦ ਵੱਡਾ ਹੋ ਗਿਆ ਤਾਂ ਗਾਹਾਂ
ਮੂਈ ਆਸ।
ਫਿਰ ਆਸੇ ਮਰ ਗਈ,
ਤੇ ਹੁਣ ਨਹੀਂ ਮਿਲਦਾ ਕੁਛ।
ਬੁਢੇਪਾ ਆ ਗਿਆ, ਫਿਰ ਵੈਸੇ ਆਸ ਮਰ ਗਈ। ਉਦੋਂ ਬੜਾ ਹੋਇਆ ਤਾਂ ਗ੍ਰਸਤ ਦੇ ਵਿੱਚ ਭੁੱਲ ਗਿਆ। 32 ਸਾਲ ਤੇ ਬਾਅਦ 50 ਸਾਲ ਤੱਕ, 50 ਸਾਲ ਤੇ ਬਾਅਦ ਉਹ ਕਹਿੰਦਾ ਛੱਡੋ ਕਿੱਥੇ, ਇਹ ਆਪਣੇ ਸਮਝ ਨਹੀਂ ਆਉਣਾ ਹੁਣ। ਕਿਉਂਕਿ ਜੋ ਵੀ ਗਿਆਨ ਹੈ ਜੋ ਬਚਪਨ ਦੇ ਵਿੱਚ ਸਮਝ ਆ ਜਾਏ ਆ ਜਾਏ, ਬਾਅਦ ਚ ਆਉਣਾ ਬੜਾ ਔਖਾ। ਹੁਣ ਜਿੰਨੇ ਆਪਣੇ ਨਾਲ ਮੁੰਡੇ ਨੇ ਸਾਰੇ ਬਚਪਨ ਵਾਲੇ ਹੀ ਨੇ, 30 ਸਾਲ ਦੇ ਘੱਟ ਘੱਟ ਵਾਲੇ, ਜਾਂ ਫਿਰ ਉਹ ਲੋਕ ਨੇ ਜਿਹੜੇ ਲੱਗੇ ਹੋਏ ਸੀ ਖੋਜ ਵਿੱਚ, ਉਹ ਚਾਹੇ 60 ਸਾਲ ਦੇ ਵੀ ਹੋ ਗਏ, ਉਹ ਤਾਂ ਪੜ੍ਹੀ ਜਾਂਦੇ ਸੀ, ਲੱਗੇ ਹੋਏ ਸੀ, ਜੋ ਮਿਲ ਗਿਆ ਪੜ੍ਹ ਲਿਆ ਉਹਨਾਂ ਨੇ, ਪਰ ਉਹਨਾਂ ਦੀ ਤਸੱਲੀ ਨਹੀਂ ਸੀ ਹੋਈ। ਜਾਂ ਤਾਂ ਉਹ ਨੇ ਜਿਹੜੇ ਤੁਰੇ ਹੋਏ ਸੀ ਬਚਪਨ ਤੋਂ, ਖੜੇ ਨਹੀਂ ਕਿਤੇ।
ਖੜੇ ਨਹੀਂ ਸੀ, ਖੜੇ ਨਹੀਂ ਸੀ ਕਿਤੇ।
ਮਸਕੀਨ ਸੁਣਿਆ ਛੱਡਤਾ,
ਓਸ਼ੋ ਸੁਣਿਆ ਛੱਡਦਾ।
ਓਸ਼ੋ ਆ ਗਿਆ, ਓਸ਼ੋ ਨਹੀਂ ਛੱਡ ਸਕੇ, ਜਾਂ ਗੁਰ ਹੁਣ ਸੁਣ ਲਈ Gurbani ਸੁਣ, ਓਸ਼ੋ ਵੀ ਛੱਡਤਾ।
ਰਜਨੀਸ਼
ਮੈਂ ਕਿਹਾ ਸਾਨੂੰ ਵੀ ਛੱਡ ਦਿਓ ਜਿੱਦਣ ਕੋਈ ਹੋਰ ਆ ਗਿਆ, ਜਿੱਦਣ ਕੋਈ ਹੋਰ ਇਦੋਂ ਚੰਗਾ ਆ ਗਿਆ ਸਾਨੂੰ ਵੀ ਛੱਡ ਦਿਓ, ਅਸੀਂ ਵੀ ਛੱਡ ਦੇਣਾ ਇਹ, ਅਸੀਂ ਗਾਂਹ ਚਲੇ ਜਾਵਾਂਗੇ, ਸਾਨੂੰ ਗਾਂਹ ਇੱਥੇ ਬੰਨੇ ਹੋਏ ਆ। ਦੇਖੋ ਗਾਹਾਂ ਦੀ ਗੱਲ ਆ, ਉਹ ਛੱਡ ਦਾਂਗੇ, ਅਸੀਂ ਤਾਂ ਤੁਰੇ ਹੋਏ ਆ ਗਾਹਾਂ ਨੂੰ, ਅਸੀਂ ਕਿਹੜਾ ਰੁਕੇ ਹੋਏ ਆ। ਆ ਕੰਨ ਕਹਾੜਾ, ਕੰਧ ਕਹਾੜਾ, ਪਹਿਲਾਂ ਆਪਾਂ ਵੀ ਇਹੀ ਸੋਚਦੇ ਰਹੇ ਹਾਂ, ਕੰਧ ਕਹਾੜਾ, ਨਾ ਨਾ ਕੰਧ ਕਹਾੜਾ ਸਿਰ ਘੜਾ ਠੀਕ ਆ, ਜਿਹੜਾ ਕੰਨ
ਸਿਰ ਘੜਾ ਬਣ ਕੇ ਸਾਲੜਾ,
ਕੰਨ ਆਪਾਂ ਪਹਿਲਾਂ ਇਹੀ ਅਰਥ ਕਰਦੇ
ਇੱਥੇ ਹੈ।
ਕੰਨੀ ਕੰਨੀ
ਰਹੇ ਹਾਂ,
ਹਾਂ
ਕੰਨੀ ਕੰਨੀ
ਮੋਢਾ ਹੀ ਕਰਦੇ ਰਹੇ ਹਾਂ ਅਰਥ।
ਹਾਂ, ਕੰਨ
ਮੁਸੱਲਾ,
ਕੰਨ ਮਸਲਾ
ਮੁਸੱਲਾ ਅੱਜ ਦੇਖਿਆ ਮੈਂ, ਕੱਲ ਦੇਖਿਆ ਵੀ ਇਹ ਤਾਂ ਕੰਨ ਹੈ, ਲਫ਼ਜ਼ ਕੰਧ ਤਾਂ ਹੀ ਨਹੀਂ।
ਕੰਨੀ ਮੁਸੱਲਾ ਸੂਖ ਬਲ
ਆਪ ਪੜਿਆ ਨਹੀਂ ਸੀ, ਪੜਦਾ ਕੋਈ ਦੂਜਾ ਸੀ,
ਬਹੁਤ ਫਰਕ ਪੈ ਗਿਆ।
ਉਹ ਦੂਜਾ ਪੜਦਾ ਕੀ ਪਤਾ ਲੱਗਦਾ, ਆਪ ਪੜ੍ਹੇ ਦੇ ਬਿਨਾਂ ਕੀ ਪਤਾ ਲੱਗਦਾ।
ਹਾਂ, ਉਹਨਾਂ ਧਿਆਨ ਨਹੀਂ ਜਾਂਦਾ ਆਪ ਪੜ੍ਹੇ ਤੋਂ ਬਿਨਾਂ।
ਜਦ ਆਪ ਪੜਿਆ ਦੇਖਿਆ ਇਹ ਤਾਂ ਕੰਨ ਹੈ, ਉੱਤੇ ਕੰਧ ਹੈ, ਥੱਲੇ ਕੰਨ ਹੈ।
ਕੰਨ।
ਸੁਣੀ ਸੁਣਾਈ ਗੱਲ ਤੇ ਜਿਹੜਾ ਵਿਸ਼ਵਾਸ ਕੀਤਾ ਹੋਵੇ ਉੱਥੇ ਗਲਤੀ ਹੋ ਜਾਂਦੀ ਹੈ। ਹਾਂਜੀ,
ਫਰੀਦਾ ਨੱਢੀ ਕੰਤ ਨਾ ਰਾਵਿਓ, ਵੱਡੀ ਥੀ ਮੂਈ ਆਸ, ਧੰਨ ਕਕੇਂਦੀ ਗੋਰਮੇ, ਤੈਂ ਸਹਿ ਨਾ ਮਿਲੀ ਆਸ।
ਵੱਡੀ ਜਦ ਨੰਢੀ ਸੀ, ਛੋਟੀ ਸੀ, ਦੇਖੋ ਨਾ ਬਚਪਨ ਦੇ ਵਿੱਚ ਜਿਹੜੀ ਬੁੱਧੀ ਹੁੰਦੀ ਹੈ ਉਹ ਗੱਲ ਹੋਰ ਹੁੰਦੀ ਹੈ।
ਉਦੋਂ ਕੰਤ ਰਾਵੇ, ਉਦੋਂ ਸੱਚ ਨਾਲ, ਸੱਚ ਦੇ ਨਾਲ ਉਦੋਂ ਸੰਪਰਕ ਨਹੀਂ ਪੈਦਾ, ਸੱਚ ਜਾਣਿਆ ਨਹੀਂ ਉਦੋਂ, ਆਪਣੇ ਅੰਤਰਾਤਮਾ ਨਾਲ ਸੰਪਰਕ ਨਹੀਂ ਰੱਖਿਆ ਬਚਪਨ ਤੋਂ ਲੈ ਕੇ, ਅੰਤਰਾਤਮਾ ਨਾਲ ਨਹੀਂ ਸੰਪਰਕ ਰੱਖਿਆ। ਜਦ ਵੱਡੀ ਹੋਈ ਤਾਂ ਆਸ ਛੱਡਤੀ।
ਧੰਨ ਕਕੇਂਦੀ ਗੋਰ ਮੈਂ,
ਤਨ ਕੋ ਕਹਿੰਦੀ ਗੌਰ ਮੈਂ, ਤਨ ਤਨ ਤਾਂ ਔਰਤ ਨੂੰ ਕਹਿੰਦੇ।
ਕਕੇਂਦੀ ਗੋਰ ਮੈਂ ਤੈਂ ਸਹਿ ਨਾ ਮਿਲੀ ਆਸ।
ਹੁਣ ਜਿਹੜੇ ਗੌਰ ਹੈ, ਜਿਹੜੀ ਖੋਪੜੀ ਹੈ ਗੌਰ ਹੈ ਅਸਲ 'ਚ, ਹਿਰਦਾ ਨਹੀਂ ਹੈਗੀ ਗੌਰ। ਹਾਂ, ਗੌਰ ਦਾ ਸਾਰੇ ਸਰੀਰ ਦਾ ਸੰਬੰਧ ਤ੍ਰਿਕੁਟੀ ਤੋਂ ਬਿਨਾਂ ਨਹੀਂ ਜੁੜਦਾ ਹੈ। ਤ੍ਰਿਕੁਟੀ ਜਾ ਕੇ ਗੌਰ 'ਚ ਜਾਂਦਾ। ਜੇ ਬੇਹੋਸ਼ੀ ਦੀ ਹਾਲਤ 'ਚ ਗੌਰ 'ਚ ਨਹੀਂ ਹੁੰਦਾ ਹੈ। ਸੁੱਤਾ ਪਿਆ ਵੀ ਗੌਰ 'ਚ ਨਹੀਂ ਮਰਿਆ ਹੋਇਆ ਮੰਨਿਆ ਜਾਂਦਾ। ਗੌਰ ਦੇ ਵਿੱਚ ਉਦੋਂ ਆਇਆ ਜਦੋਂ ਇਹ ਦਿਮਾਗ ਦੇ ਵਿੱਚ ਹੈ।
ਉਹ ਕੂਕਦਾ ਉੱਥੇ ਤਾਂ ਧੰਨ ਕਕੇਂਦੀ ਗੂਰ ਮੈਂ
ਹਾਂ, ਉੱਥੇ ਹੀ ਕੂਕਦਾ, ਸੁੱਤਾ ਪਿਆ ਕਿੱਥੇ ਕੂਕਦਾ?
ਸੁੱਤਾ ਪਿਆ ਤਾਂ ਕੂਕਦਾ ਹੀ ਨਹੀਂ।
ਤਨ ਕੋ ਕਹਿੰਦੀ ਗੌਰ ਮੈਂ,
ਤੈਂ ਸਹਿ ਨਾ ਮਿਲੀ ਆਸ।
ਤੈਂ ਸਾਨਾ ਮਿਲੇ ਆਸ। ਹੁਣ ਮੈਨੂੰ ਆਸ ਨਹੀਂ ਸਿਸਾ ਤੇਰੇ ਮਿਲਣ ਦੀ, ਹੁਣ ਆਸ ਨਹੀਂ ਮੈਨੂੰ, ਹੁਣ ਆਸ ਨਹੀਂ ਰਹੀ ਤੇਰੇ ਮਿਲਣ ਦੀ। ਤੈਂ ਸਹਿ ਨਾ
ਮਿਲੀ ਆਸ,
ਮਿਲੀ ਆ।
ਮਿਲੀ ਆਸ, ਮਿਲੇ ਆਸ ਇਕੱਠਾ ਲਫ਼ਜ਼ ਹੈ,
ਮਿਲੀ ਮਿਲੀ ਆਸ।
ਮਿਲੇ ਆਸ, ਤੂੰ ਸਹਿ ਮੈਨੂੰ ਮਿਲੇ ਹੀ ਨਹੀਂ। ਮੇਰੀ ਹੁਣ ਵਿਛੋੜੇ ਦੇ ਵਿੱਚ ਹੀ ਜਿਹੜਾ ਹੈਗਾ ਮਿਲਣ ਦੀ ਹੁਣ ਆਸ ਟੁੱਟ ਗਈ। ਹੁਣ ਮੇਰੀ ਆਸ ਮਿਲਣ ਦੀ ਜਿਹੜੀ ਸੀ ਉਹ ਟੁੱਟ ਗਈ, ਹੁਣ ਮੈਨੂੰ ਕੋਈ ਆਸ ਨਹੀਂ ਮਿਲਣ ਦੀ। ਇਹ ਜਨਮ ਦੇ ਵਿੱਚ ਮੈਨੂੰ ਸੱਚ ਦਾ ਗਿਆਨ ਹੋ ਜਾਊਗਾ, ਮੈਨੂੰ ਦਰਸ਼ਨ ਹੋ ਜਾਊਗਾ। ਜਿਹਦਾ ਵੀ ਕਰਨਾ, ਕੋਈ ਕਿਸੇ ਦਾ ਅੱਲਾ ਦਾ ਕਹਿੰਦਾ, ਕੋਈ ਖੁਦਾ ਦਾ ਕਹਿੰਦਾ, ਜਿਵੇਂ ਵੀ ਕੋਈ ਕਹਿੰਦਾ, ਉਹ ਦਰਸ਼ਨ ਦੀ ਮੈਨੂੰ ਆਸ ਨਹੀਂ। ਦਰਸ਼ ਪਿਆਸੀ ਦਿਨ ਰਾਤ ਕਿਹਦਾ ਇਹ ਕੋਈ ਨਹੀਂ ਦੱਸਿਆ, ਕੋਈ ਕਿਸੇ ਦਾ, ਕੋਈ ਕਿਸੇ ਦਾ, ਕੋਈ ਕਿਸੇ ਦਾ, ਕੋਈ ਕਿਸੇ ਦਾ।
ਤੇ ਸਹਿ ਕਹਿ ਤਾ ਇਹਨਾਂ ਨੇ ਸਹਿ।
ਹਾਂ, ਸਹਿ ਕਹਿੰਦਾ ਸੱਚ ਦਾ। ਹਾਂਜੀ।